ਸਿੰਘ ਲੰਗਾਹ ਜਥੇਦਾਰ ਸੁੱਚਾ ਸਿੰਘ ਲੰਗਾਹ ਜਥੇਦਾਰ ਸੁੱਚਾ ਸਿੰਘ ਲੰਗਾਹ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਜਿੰਦਰ ਸਿੰਘ ਸੋਨੂ ਲੰਗਾਹ ਸਰਦਾਰ ਸੁਖਜਿੰਦਰ ਸਿੰਘ ਸੋਨੂ ਲੰਗਾਹ।
ਜਿੰਦਾਬਾਦ। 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 ਜਿੰਦਾਬਾਦ।
ਰੋਡ ਸ਼ੋਅ ਨਹੀਂ ਕੀਤਾ, ਬਲਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਓਟ ਆਸਰਾ ਲੈਣ ਵਾਸਤੇ ਆਇਆ ਵਾਂ। ਮੇਰੇ ਨਾਲ ਜਦੋਂ ਮੈਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੰਟਰ ਹੋਇਆ ਵਾਂ, ਹਜ਼ਾਰਾਂ ਵਰਕਰ ਅਕਾਲੀ ਦਲ ਦੇ ਜਿਹੜੇ ਸੀਗੇ, ਉਹ ਬੜੇ ਜੋਸ਼ੋ ਖਰੋਸ਼ ਦੇ ਨਾਲ ਸੜਕਾਂ ਤੇ ਆਏ ਨੇ ਤੇ ਮੈਨੂੰ ਮੁਬਾਰਕਬਾਦ ਦਿੱਤੀ ਹੈ। ਔਰ ਮੇਰੇ ਨਾਲ ਉਹ ਮੁਕੇਰੀਆਂ ਤੋਂ ਲੈ ਕੇ ਡੇਰੇ ਬਾਬੇ ਨਾਨਕ ਤੱਕ ਉਹ ਗੱਡੀਆਂ ਦੇ ਰੂਪ ਵਿੱਚ, ਕਾਫਲੇ ਦੇ ਰੂਪ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲੈਣ ਵਾਸਤੇ ਆਏ ਨੇ, ਅਰਦਾਸ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਸਾਰੇ ਵਰਕਰਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਵਾਂ, ਜਿਨ੍ਹਾਂ ਦੇ ਮੈਨੂੰ ਦਰਸ਼ਨ ਹੋਏ ਨੇ ਤੇ ਮੈਨੂੰ ਬੜਾ ਵੱਡਾ ਹੌਸਲਾ ਮਿਲਿਆ ਵਾ ਤੇ ਮੇਰੇ ਨਾਲ ਗੁਰੂ ਮਹਾਰਾਜ ਦੀ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ ਨੇ।
27 ਦੀ ਚੋਣ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਤਿਆਰੀ ਕਰ ਰਹੇ ਹੋ?
27 ਦੀ ਚੋਣ ਤੇ ਹੁਣ ਤੁਹਾਨੂੰ ਰੰਗ ਹੀ ਦੱਸਣਗੇ ਵੀ ਕਿੱਦਾਂ ਰੰਗ ਬਦਲਦੇ ਆ। ਜਿਵੇਂ ਮੀਂਹ ਪੈਂਦਾ ਵਾ ਤੇ ਹਰਿਆਲੀ ਪੈਦਾ ਹੋ ਜਾਂਦੀ ਹੈ ਨਾ, ਹੁਣ ਹਰ ਵਰਕਰ ਮੁੱਛ ਨੂੰ ਵੱਟ ਦੇਵੇਗਾ ਸਾਲ। ਆ 6 ਮਹੀਨੇ ਸਰਕਾਰ ਦੇ ਆਖੇ ਲੱਗਣੇ ਨੇ ਹੋਰ ਅਫਸਰ, ਤੇ ਮੁੜ ਕੇ ਇਹਨਾਂ ਅਫਸਰਾਂ ਨੇ ਸਾਡੇ ਮਗਰ ਮਗਰ ਗੇੜੇ ਲਾਉਣੇ ਨੇ। ਔਰ ਜਿਹੜੇ ਅਫਸਰ ਜਿਹੜੇ ਨੇ ਜ਼ਿਆਦਤੀਆਂ ਕਰਦੇ ਨੇ ਅੱਜ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਤੇ ਚੇਤਾਵਨੀ ਵੀ ਦੇਣੀ ਚਾਹੁੰਦਾ, ਸਾਲ ਬਾਅਦ ਸਾਡੀ ਲੋੜ ਪੈਣੀ ਹੈ ਤੁਹਾਨੂੰ। ਕਿਹੜੇ ਮੂੰਹ ਨਾਲ ਸਾਡੇ ਕੋਲ ਆਓਗੇ? ਕਿਹੜੇ ਮੂੰਹ ਨਾਲ ਕਹੋਗੇ ਸਾਨੂੰ ਲਾ ਦਿਓ? ਇਸ ਕਰਕੇ ਸਰਕਾਰ ਦਾ 21 ਵਿਸਵਾ ਸਮਝ ਲੈਣ, ਸਾਨੂੰ 20 ਤੇ ਵੀ ਰੱਖਣ, ਤੇ ਜੇ ਕਦੇ ਸਾਨੂੰ ਨਜ਼ਰਅੰਦਾਜ਼ ਕੀਤਾ, ਉਸੇ ਢੰਗ ਦੇ ਨਾਲ ਇਹਨਾਂ ਲੋਕਾਂ ਨੂੰ ਨਜ਼ਰਅੰਦਾਜ਼ ਕਰ ਦੇਵਾਂਗੇ।
ਜਿਹੜੇ ਕੋਈ ਅਕਾਲੀ ਰੁੱਸੇ ਨੇ, ਉਹਨਾਂ ਨੂੰ ਮਨਾਇਆ ਜਾਏ?
ਪੂਰਾ ਮਨਾਇਆ ਜਾਊਗਾ, ਉਹਨਾਂ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ। ਉਹਨਾਂ ਦਾ ਰੁੱਸਣ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਮਨਾਉਣ ਦਾ। ਅਸੀਂ ਆਪਣਾ ਟੱਬਰ ਕਿਉਂ ਨਾ ਮਨਾਵਾਂਗੇ? ਅਸੀਂ ਉਹਨਾਂ ਨੂੰ ਨਾਲ ਲਾ ਕੇ ਇਕੱਠੇ ਹੋ ਕੇ ਲੜਾਈ ਲੜਾਂਗੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
ਇੱਕ ਆਖਰੀ ਸਵਾਲ ਜੀ, ਤੁਸੀਂ ਆਮ ਪਾਰਟੀ 'ਚ ਕੀਤੀ ਉਸ ਬਾਰੇ?
ਮੈਂ ਠੋਕ ਕੇ ਕੀਤੀ, ਮੈਂ ਕੋਈ ਹਨੇਰੇ 'ਚ ਕੀਤੀ ਕਿ ਲੁੱਕ ਕੇ ਕੀਤੀ ਕਿ ਮੈਂ ਤਾਂ ਸੁੱਖੀ ਨੂੰ ਠੋਕਿਆ ਸੀਗਾ ਤੇ ਗਾਂਹ ਉਹਨੂੰ ਠੋਕਣਾ ਮੈਂ। ਜਿਹੜੀ ਉਹਦੀ ਕਰਤੂਤ ਆ, ਉਹਨੇ ਆਪਣੀ ਕਰਤੂਤ ਦਾ ਖੱਟਿਆ ਖਾਣਾ ਨਾ।
ਅਕਾਲੀ ਵਰਕਰਾਂ ਨੂੰ ਕੀ ਅਪੀਲ ਕਰਦੇ?
ਅਕਾਲੀ ਵਰਕਰਾਂ ਨੂੰ ਮੈਂ ਅਪੀਲ ਕਰਨਾ ਵਾ ਕਿ ਪ੍ਰਾਇਓਰਟੀ ਅਕਾਲੀ ਦਲ ਨੂੰ ਦੇਣ, ਕੰਮਾਂ ਕਾਜਾਂ ਆਪਣੇ ਨੂੰ 2 ਨੰਬਰ ਤੇ ਰੱਖਣ। ਬਹੁਤਾ ਉਹਨਾਂ ਨੂੰ ਤੰਗ ਨਹੀਂ ਕਰਾਂਗੇ। ਸਾਲ ਵਿੱਚ 5, 7, 10 ਕਾਨਫਰੰਸਾਂ ਤੇ 5-7 ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਾਂਗੇ। ਤੇ ਜਦੋਂ ਕਦੇ ਕੋਈ ਅਫਸਰ ਜ਼ਿਆਦਤੀ ਕਰਦਾ ਵਾ, ਤੇ ਮੈਂ ਹੁਣ ਆ ਗਿਆ ਵਾ ਉੱਥੇ, ਜੇ ਮੋਰਚਾ ਵੀ ਲਾਉਣਾ ਪਿਆ ਤੇ ਲਾਵਾਂਗੇ।